ਮੇਰਾ ਨਾਮ ਡੈਨੀਅਲ ਮਸੀਹ, ਟਰਾਂਸਪੋਰਟ ਠੇਕੇਦਾਰ, ਔਰ ਪਰਮੇਸ਼ਰ ਦਾ ਧੰਨਵਾਦ ਕਰਦਾ, ਸ਼ੁਕਰ ਕਰਦਾ ਔਰ ਪੂਰੇ ਭਾਈਚਾਰੇ ਦਾ ਧੰਨਵਾਦ ਸ਼ੁਕਰ ਕਰਦਾ ਕਿ ਪਰਮੇਸ਼ਰ ਨੇ ਮੈਨੂੰ ਵੈਲਫੇਅਰ ਬੋਰਡ ਦਾ ਚੇਅਰਮੈਨ ਆਮ ਆਦਮੀ ਪਾਰਟੀ ਵੱਲੋਂ ਨਿਯੁਕਤ ਕੀਤਾ ਗਿਆ। ਤੇ ਨਾਲ ਦੇ ਨਾਲ ਹੀ ਹੱਲ ਕਰਾਂਗੇ, ਕੋਈ ਸਮਾਂ ਨਹੀਂ ਪਾਵਾਂਗੇ ਲੰਮਾ ਚੌੜਾ। ਬਿਲਕੁਲ ਬੜੀ ਧੂਮ-ਧਾਮ ਨਾਲ ਮਨਾਇਆ ਜਾਏਗਾ, ਪੂਰੀਆਂ ਭਾਵਨਾਵਾਂ ਨਾਲ ਮਨਾਇਆ ਜਾਏਗਾ। ਐਡਾ ਪਵਿੱਤਰ ਦਿਹਾੜਾ ਜਿਹੜਾ ਪੂਰੇ ਵਰਲਡ 'ਚ ਮਨਾਇਆ ਜਾਂਦਾ, ਤੇ ਐਤਕਾਂ ਪੰਜਾਬ 'ਚ ਵੀ ਪੂਰੇ ਧੂਮ-ਧਾਮ ਨਾਲ ਮਨਾਇਆ ਜਾਏਗਾ ਆਮ ਆਦਮੀ ਪਾਰਟੀ ਦੇ ਨਾਲ, ਪੂਰਾ ਭਾਈਚਾਰੇ ਨਾਲ ਰਲ ਕੇ। ਪਰਮੇਸ਼ਰ ਨੂੰ ਯਾਦ ਰੱਖਦੇ ਹੋਏ ਬੜੀਆਂ ਬੜੀਆਂ ਵੱਡੀਆਂ ਆਪਾਂ ਮੀਟਿੰਗਾਂ ਕਰਦੇ ਹਾਂ, ਬੜੇ ਬੜੇ ਵੱਡੇ ਪ੍ਰੋਗਰਾਮ ਕਰਦੇ ਹਾਂ। ਸਾਨੂੰ ਭਾਈਚਾਰੇ ਨੂੰ ਇੱਕ ਮੁੱਠ ਹੋਣ ਦੀ ਬਹੁਤ ਲੋੜ ਆ। ਜੇ ਇੱਕ ਮੁੱਠ ਹੋਵਾਂਗੇ, ਇਕਜੁੱਟ ਹੋਵਾਂਗੇ ਤੇ ਇਹ 'ਚ ਕਾਮਯਾਬੀ ਵੀ ਮਿਲੇਗੀ। ਜਿਸ ਤਰ੍ਹਾਂ ਤੁਸੀਂ ਕਿਹਾ, ਪਿਛਲੇ ਦਿਨਾਂ 'ਚ ਜਦੋਂ ਦੀ ਆਮ ਆਦਮੀ ਪਾਰਟੀ ਸ- ਸਰਕਾਰ ਆਈ ਆ, ਕ੍ਰਿਸਮਸ ਨਹੀਂ ਮਨਾਇਆ ਗਿਆ। ਇਹ ਸਾਡੀਆਂ ਗਲਤੀਆਂ ਨੇ, ਇੱਕ ਮੁੱਠ ਨਾ ਹੋਣਾ, ਆਪੋ ਆਪਣੀਆਂ ਜਗ੍ਹਾ ਤੇ ਖਿੱਚਾਂ ਧੂਣੀ ਕਰਨੀਆਂ ਵੀ ਇੱਥੇ ਮਨਾਇਆ ਜਾਏ, ਉੱਥੇ ਮਨਾਇਆ ਜਾਏ। ਐਤਕਾਂ ਪੂਰੀ ਸਹਿਮਤੀ ਨਾਲ, ਭਾਈਚਾਰੇ ਦੀ ਨਾਲ ਸਲਾਹ ਮਸ਼ਵਰਾ ਕਰਕੇ ਤੇ ਮਨਾਇਆ ਜਾਵੇਗਾ। ਦੇਖੋ ਜੀ, ਇਹ ਕੁਦਰਤ ਦੀ ਦੇਣ ਆ, ਕੀ ਕਰ ਸਕਦੇ ਆ। ਜਿਵੇਂ ਬੱਦਲ ਤੁਸੀਂ ਦੱਸਿਆ ਫਟਿਆ ਆ, ਅੱਜ ਪਤਾ ਲੱਗਾ ਆ, ਤੇ ਕਈ ਸਾਲਾਂ ਬਾਅਦ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਨੇ ਤੇ ਹਮੇਸ਼ਾ ਜਿਹੜੀ ਇਹਦੀ ਮਦਦ ਆ ਸਰਕਾਰਾਂ ਹੀ ਕਰਦੀਆਂ ਆਈਆਂ ਨੇ। ਸਰਕਾਰ, ਸਾਨੂੰ ਵੀ ਵਿਸ਼ਵਾਸ ਹੈ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਮਦਦ ਕਰੇਗੀ ਹਰ। ਖਾਸ ਸੰਦੇਸ਼ ਇਹੋ ਹੀ ਆ ਭਾਈਚਾਰੇ ਨੂੰ, ਪਹਿਲੇ ਮੈਂ ਬੋਲ ਚੁੱਕਾ, ਹੁਣ ਵੀ ਬੋਲ ਚੁੱਕਾ। ਅੱਜ ਜੇ ਮੈਂ ਚੇਅਰਮੈਨੀ ਤੇ ਪਹੁੰਚਿਆ, ਇਹ ਮਸੀਹ ਭਾਈਚਾਰੇ ਦੀ ਦੇਣ ਆ। ਜਿੰਨਾ ਗ੍ਰਾਫ ਸਾਡਾ ਮਸੀਹ ਭਾਈਚਾਰੇ ਦਾ ਵਧਿਆ ਨਾ, ਇਹਦਾ ਰਿਜ਼ਲਟ ਦੋ ਹਜ਼ਾਰ ਸਤਾਈ 'ਚ ਮਿਲੇਗਾ, ਵਧੀਆ ਭਾਈਚਾਰਾ ਦੇਵੇਗਾ।
ਦੇਖੋ ਜੀ, ਅੱਜ ਮੇਰੇ ਗ੍ਰਹਿ ਵਿਖੇ ਹਲਕਾ ਕਾਦੀਆਂ ਨੂੰ ਲੱਗਦੇ ਪਿੰਡ ਫਤਿਹ ਨੰਗਲ ਦੇ ਵਿੱਚ ਅੱਜ ਬੜੇ ਵਿਸ਼ੇਸ਼ ਤੌਰ ਤੇ ਮੇਰੇ ਵੱਡੇ ਭਰਾ, ਜੋ ਸਾਡੀ ਪੰਜਾਬ ਸਰਕਾਰ ਦੇ ਪੰਜਾਬ ਦੇ ਚੇਅਰਮੈਨ ਨਵ ਨਿਯੁਕਤ ਲ- ਲਗਾਏ ਗਏ ਨੇ ਮਸੀਹ ਭਲਾਈ ਬੋਰਡ ਦੇ। ਮੈਂ ਇਹਦੇ ਨਾਲ ਇਹ ਕਹਿਣਾ ਚਾਹੁੰਦਾ ਵਾਂ ਕਿ ਇੱਕ ਤੇ ਸਾਡੇ ਮਸੀਹ ਭਾਈਚਾਰੇ ਦੇ ਵਿੱਚ ਇੱਕ ਬੜੀ ਖੁਸ਼ੀ ਦੀ ਲਹਿਰ ਵਾ ਕਿ ਸਾਡੇ ਵੱਡੇ ਭਰਾ ਡੈਨਲ ਪੱਟੀ ਜੀ ਨੂੰ, ਜੋ ਇਹਨਾਂ ਦਾ ਨਾਮ ਟਰਾਂਸਪੋਰਟ ਅੰਮ੍ਰਿਤਸਰ ਤੋਂ ਬੜਾ ਵਧੀਆ ਇੱਕ ਵੱਜਦਾ ਵਾ ਜੀ, ਬੜੇ ਮਸ਼ਹੂਰ ਨੇ ਸਾਡੇ ਭਰਾ, ਤੇ ਇਹਨਾਂ ਨੂੰ ਚੇਅਰਮੈਨ ਲਾਇਆ ਵਾ ਤੇ ਸਾਡੇ ਮਸੀਹ ਭਾਈਚਾਰੇ 'ਚ ਇੱਕ ਬੜੀ ਵੱਡੀ ਖੁਸ਼ੀ ਦੀ ਲਹਿਰ ਵਾ ਜੀ। ਅੱਜ ਵਿਸ਼ੇਸ਼ ਤੌਰ ਤੇ ਆਪਣਾ ਕੀਮਤੀ ਸਮਾਂ ਕੱਢ ਕੇ ਤੇ ਮੇਰੇ ਘਰ ਆਏ ਨੇ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਚੇਅਰਮੈਨ ਸਾਹਿਬ ਦਾ, ਇਹਨਾਂ ਦੀ ਪੂਰੀ ਟੀਮ ਦਾ, ਇਹਨਾਂ ਦੇ ਨਾਲ ਸਾਡੇ ਡਿਵੈਲਪਮੈਂਟ ਬੋਰਡ ਪੰਜਾਬ ਦੇ ਮੈਂਬਰ ਗੀਤਾ ਗਿੱਲ ਜੀ, ਅ, ਬਬੀਤਾ ਖੋਸਲਾ ਜੀ ਆਏ ਨੇ। ਮੈਂ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦਾ ਕਿ ਆਪਣੇ, ਵੇਖੋ ਜੀ, ਆਹ ਦਿਨਾਂ ਦੇ ਵਿੱਚ ਸ਼ਡਿਊਲ ਬੜੇ ਬਿਜ਼ੀ ਆ, ਪਰ ਫਿਰ ਵੀ ਇੱਥੇ ਆਏ ਆ। ਅੱਜ ਇਹਨਾਂ ਦਾ ਜੋ ਸਾਡਾ ਫਰਜ਼ ਬਣਦਾ ਵਾ, ਇਹਨਾਂ welcome ਕੀਤਾ ਚੇਅਰਮੈਨ ਸਾਹਿਬ ਦਾ, ਨਾਲ ਉਹਨਾਂ ਦੇ ਨਾਲ ਮੈਂਬਰਾਂ ਦਾ।
ਬਿਲਕੁਲ ਜੀ, ਸਾਡੀ ਬੜੇ ਇਸ ਜਿਹੜੀ ਤੁਸੀਂ ਗੱਲ ਕੀਤੀ ਹੈ ਰਿਪੋਰਟਰ ਸਾਹਿਬ, ਜਿਹੜਾ ਜ਼ਿਲ੍ਹਾ ਗੁਰਦਾਸਪੁਰ ਤੁਸੀਂ ਗੱਲ ਕਰ ਰਹੇ ਵੀ ਡਾਊਨ ਗਿਆ ਸੀ, ਪਰ ਇਸ ਵਾਰ ਜਿਹੜਾ ਵਾ ਚੇਅਰਮੈਨ ਸਾਹਿਬ ਨਾਲ ਇਹੀ ਡਿਸਕਸ ਹੋ ਰਹੀ ਆ, ਮੈਂਬਰਾਂ ਦੇ ਨਾਲ, ਗੀਤਾ ਗਿੱਲ ਜੀ ਨਾਲ, ਬਬੀਤਾ ਖੋਸਲਾ ਜੀ ਨਾਲ, ਅਹ, ਸ- ਇਹਨਾਂ ਨਾਲ ਡਿਸਕਸ ਹੋਈ ਹੈ ਵੀ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਡਾਊਨ ਗਿਆ, ਇਸ ਵਾਰ ਜਿਹੜਾ ਵਾ ਉਹ ਅਪ ਜਾਏਗਾ ਤੇ ਜ਼ਿਲ੍ਹਾ ਗੁਰਦਾਸਪੁਰ ਦੀਆਂ ਜਿੰਨੀਆਂ ਵੀ ਹਲਕੇ ਨੇ, ਉਹ ਹਰ ਇੱਕ ਹਲਕੇ ਦੇ ਵਿੱਚੋਂ ਇੱਕ ਇੱਕ ਐਮਐਲਏ ਜਿਤਾ ਕੇ ਤੇ ਆਪਾਂ ਜਿਹੜਾ ਸੀਐਮ ਭਗਵੰਤ ਮਾਨ ਸਾਹਿਬ ਤੇ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ 'ਚ ਪਾਵਾਂਗੇ।